ਭੁਪਿੰਦਰ ਸਿੰਘ ਜੀ। ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ, ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੂੰ ਸਾਈਡ ਮਾਰ ਗਿਆ ਆ। ਤੇ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕਲਾਨੌਰ ਤੋਂ ਆ ਰਹੇ ਸੀ।
ਕੀ ਠੀਕ ਨੇ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਏ। ਅਸੀਂ ਦੋ ਭੈਣ ਭਰਾਵਾਂ ਜੀ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ ਕਲਾਨੌਰ ਹੀ ਹੈ ਜੀ।
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ ਕਲਾਨੌਰ ਦਾ ਰਹਿਣ ਵਾਲਾ ਸੀ। ਇਹ ਕਲਾਨੌਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ। ਤਫਤੀਸ਼ ਅਸੀਂ ਕਰ ਰਹੇ ਹਾਂ ਜੀ। ਅਜੇ ਸਾਨੂੰ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।
ਮੈਂ ਭੁਪਿੰਦਰ ਸਿੰਘ ਜੀ। ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ, ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੂੰ ਸਾਈਡ ਮਾਰ ਗਿਆ ਆ। ਤੇ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕਲਾਨੌਰ ਤੋਂ ਆ ਰਹੇ ਸੀ।
ਕੀ ਠੀਕ ਨੇ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਏ। ਅਸੀਂ ਦੋ ਭੈਣ ਭਰਾਵਾਂ ਜੀ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ ਕਲਾਨੌਰ ਹੀ ਹੈ ਜੀ।
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ ਕਲਾਨੌਰ ਦਾ ਰਹਿਣ ਵਾਲਾ ਸੀ। ਇਹ ਕਲਾਨੌਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ। ਤਫਤੀਸ਼ ਅਸੀਂ ਕਰ ਰਹੇ ਹਾਂ ਜੀ। ਅਜੇ ਸਾਨੂੰ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।
ਮੈਂ ਭੁਪਿੰਦਰ ਸਿੰਘ ਜੀ। ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ, ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੂੰ ਸਾਈਡ ਮਾਰ ਗਿਆ ਆ। ਤੇ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕਲਾਨੌਰ ਤੋਂ ਆ ਰਹੇ ਸੀ।
ਕੀ ਠੀਕ ਨੇ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਏ। ਅਸੀਂ ਦੋ ਭੈਣ ਭਰਾਵਾਂ ਜੀ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ ਕਲਾਨੌਰ ਹੀ ਹੈ ਜੀ।
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ ਕਲਾਨੌਰ ਦਾ ਰਹਿਣ ਵਾਲਾ ਸੀ। ਇਹ ਕਲਾਨੌਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ। ਤਫਤੀਸ਼ ਅਸੀਂ ਕਰ ਰਹੇ ਹਾਂ ਜੀ। ਅਜੇ ਸਾਨੂੰ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।
ਮੈਂ ਭੁਪਿੰਦਰ ਸਿੰਘ ਜੀ। ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ, ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੂੰ ਸਾਈਡ ਮਾਰ ਗਿਆ ਆ। ਤੇ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕਲਾਨੌਰ ਤੋਂ ਆ ਰਹੇ ਸੀ।
ਕੀ ਠੀਕ ਨੇ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਏ। ਅਸੀਂ ਦੋ ਭੈਣ ਭਰਾਵਾਂ ਜੀ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ ਕਲਾਨੌਰ ਹੀ ਹੈ ਜੀ।
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ ਕਲਾਨੌਰ ਦਾ ਰਹਿਣ ਵਾਲਾ ਸੀ। ਇਹ ਕਲਾਨੌਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ। ਤਫਤੀਸ਼ ਅਸੀਂ ਕਰ ਰਹੇ ਹਾਂ ਜੀ। ਅਜੇ ਸਾਨੂੰ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।
ਮੈਂ ਭੁਪਿੰਦਰ ਸਿੰਘ ਜੀ। ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ, ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੂੰ ਸਾਈਡ ਮਾਰ ਗਿਆ ਆ। ਤੇ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕਲਾਨੌਰ ਤੋਂ ਆ ਰਹੇ ਸੀ।
ਕੀ ਠੀਕ ਨੇ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਏ। ਅਸੀਂ ਦੋ ਭੈਣ ਭਰਾਵਾਂ ਜੀ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ ਕਲਾਨੌਰ ਹੀ ਹੈ ਜੀ।
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ ਕਲਾਨੌਰ ਦਾ ਰਹਿਣ ਵਾਲਾ ਸੀ। ਇਹ ਕਲਾਨੌਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ। ਤਫਤੀਸ਼ ਅਸੀਂ ਕਰ ਰਹੇ ਹਾਂ ਜੀ। ਅਜੇ ਸਾਨੂੰ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।